ਅਠਾਰਾਂ ਇਕੱਠੇ ਖੜਾ ਤਾ। ਸਤਿ ਸ੍ਰੀ ਅਕਾਲ ਜੀ।
ਲਓ ਜੀ ਬਾਈ।
ਇਹ ਅਠਾਰਾਂ ਇਕੱਠੇ ਖੜਾ ਤਾ, ਮੈਂ ਮਿਣ ਕੇ ਗਿਆ ਤਾ ਬਿੰਗ ਬਾਜ ਕੱਢ ਕੇ ਮੈਂ ਆਹ ਆਹ ਜਗ੍ਹਾ ਛੱਡਤੀ, ਉਹ ਜਿੱਥੇ ਉਹ ਭਈਆ ਵੜਦਾ ਉੱਥੇ ਤੱਕ ਮੈਂ ਧਰ ਲਿਆ ਤਾਂ ਐ ਵੀ ਆਹ ਜਗ੍ਹਾ ਛੱਡਤੀ ਸੀ ਇੰਨੀ ਕੁ।
ਹੂੰ ਹੂੰ ਇਕਵੰਜਾ ਇਹ ਪਚਵੰਜਾ ਇਹ ਪਚਵੰਜਾ ਹੈ ਨਾ,
ਕਿਆ ਕਿੱਧਰ ਨੂੰ?
ਤੀਆ ਹਿੱਸਾ ਖੜਾ ਤਾ।
ਹਾਂ ਅਠਾਰਾਂ ਇਕੱਠੇ ਖੜਾ ਤਾ, ਪੰਜਾਹ ਆਏ ਤਾਂ ਨਾ ਪਚਵੰਜਾ ਆਏ ਤਾਂ ਪੰਜਾਹ ਆਏ ਤਾਂ ਇਕੱਠੇ ਖੇਤ।
ਹੂੰ ਹੂੰ
ਮੈਂ ਠੀਕ ਆ, ਹੁਣ ਬੀਜ ਰਹਿ ਜਾਣਾ ਆਪਣਾ, ਬਸ ਠੀਕ ਆ, ਬਾਕੀ ਦੇਖਾਂਗੇ ਬਾਅਦ ਮਾ ਹੁਣ। ਠੀਕ ਨੀ ਗੱਲ?
ਬੀਜ ਪਾ ਦੇਣਾ ਆਪਾਂ ਨੇ ਬਸ ਹੁਣ, ਉਹਦੇ ਬਾਅਦ ਲਾਸਟ ਪਰਚੀ ਪਰ ਸਾਰੀ ਪਾ ਲੈਣਾ ਬਸ।
ਮੈਂ ਹੁਣ ਤਿਆਰੀ ਕਰਦੇ ਖਿੱਚਦੇ ਕੰਮ ਨੂੰ। ਹੋਰ ਕਿਆ, ਕੱਲ੍ਹ ਨੂੰ ਬਜਾ ਮੱਕੀ, ਠੀਕ ਨੀ?
ਹੂੰ
ਮੱਕੀ ਦਾ ਵੀ ਖਿੱਚੀਏ ਕੰਮ, ਹੁਣ ਤਿਆਰ ਹੈ ਖੇਤ।
ਹਾਂ ਬੀਜ ਲਿਆਇਆ ਕੱਲ।
ਮੈਂ ਕਹਿੰਦਾ ਹੱਥਾਂ ਵਾਲੇ ਜਿੰਦੇ ਨਾਲ ਮਿੱਟੀ ਲਾਏ ਯਾਰ, ਦੂਏ ਜਿੰਦੇ ਨੇ ਗਾਹ ਪਾਉਣਾ ਆਪਣਾ, ਜੇ ਆਪਾਂ ਉਹਦੇ ਨਾਲ ਪਾਈਏ
ਕਿਹੜੇ ਨਾ ਹੱਥਾਂ ਵਾਲੇ ਨਾਲ ਡੋਲਾਂ ਪਰ ਕਿਤੇ ਸਾਰੀਆਂ ਪਰ
ਗੱਬੇ ਸਾਲੀ ਗੱਬੇ ਨਹੀਂ ਲੱਗਣੀ।
ਬਹੁਤ ਔਖੀ ਲੱਗਣੀ ਆ, ਉਹ ਜਿੰਦੇ ਨਹੀਂ ਪਾਉਣੀ ਆ, ਉਹ
ਤੂੰ ਐਂ ਕਰ ਫਿਰ ਫਿਰ ਉਹਨੂੰ ਉਹਦੇ ਨਾਲ ਲਾ ਕੇ ਜਿੰਦੇ ਨਾਲ ਮਿੱਟੀ ਰੂਟਾ ਵੀਟਰ ਸਾਈਡਾਂ ਸਾਈਡਾਂ ਘੁਮਾਇਆ ਹੋਣਾ ਆਪਾਂ ਨੇ, ਕਿਹੜੇ ਵਿੱਚ ਵਾੜਨਾ।
ਰੂਟਾਵੀਟਰ ਮਾਰ ਦੂੰ। ਹੂੰ
ਠੀਕ ਨੀ ਗੱਲ? ਇੱਕ ਇੱਕ ਫਾਂਟ ਪਹਿਲਾਂ ਟਰੈਕਟਰ ਧਵਾ ਲਿਆ, ਸੁਪਰ ਸੀਡਰ ਧਵਾ ਲਿਆ, ਠੀਕ ਨੀ ਗੱਲ?
ਆਹੋ
ਹੋਰ ਕੀ। ਉਹ ਲੱਦ ਦੂੰਗਾ ਦੋ ਵਜੇ। ਪੈਂਤੀ ਪੈਂਤੀ ਭਰੀਆਂ ਆਉਂਦੀਆਂ ਕਿੰਨੀ ਕਿੰਨੀਆਂ? ਤੀਹ ਪੈਂਤੀ ਭਰੀਆਂ ਆਉਂਦੀਆਂ। ਖਿੱਚ ਦੋ ਖਿੱਚ ਦੋ ਕੰਮ।
ਦੋ ਵਜੇ ਦੇ ਬਾਈ ਲਦਾਈ ਸ਼ੁਰੂ ਹੈ।
ਦੋ ਵਜੇ ਤੇ ਲਵਾਈ ਸਟਾਰਟ। ਵਿੱਚੇ ਲਾ ਦੂਣ ਤਾਂ
ਹਾਂ ਇੱਥੇ ਲਦਾ ਦੇਣੀ ਬਸ।
ਇੱਥੇ ਲਗਾ ਲੈਣਾ ਕੁਛ, ਉੱਥੇ ਲਗਾ ਨਹੀਂ ਪਰਲਾ ਉੱਥੇ ਲਗਾ ਲੱਦ ਦੇਣਾ ਇਹਨਾਂ ਨੇ ਜਿੱਥੇ ਮੋਟਰਸਾਈਕਲ ਖੜਾ ਵਿੱਚ ਦੀ ਲੈ ਜੂਗਾ।
ਕਿੱਥੇ ਸਿਰੇ ਲੋੜੇ ਨਹੀਂ, ਵਿੱਚ ਤੋਂ ਹੀ ਸਾਰੀ ਕੱਢ ਲੈਣਾ ਇਹਨੇ, ਛੱਡਣਾ ਇਹਨੇ।
ਠੀਕ ਹੈ ਫਿਰ।
ਆਹ ਖੁੰਝਾ ਛੇ ਲੈ ਲੈਣਾ ਆਪਾਂ ਨੇ ਉਰਲੀ ਸਾਈਡ ਤਿਰਛਾ ਚੜਾਉਣਾ।
ਕਿਹੜਾ ਉਹ ਕਰ ਲੂੰਗੇ ਸੈੱਟ ਉਹਨੂੰ, ਘੁਮਾ ਦੂੰਗੇ ਟਰੇਲਾ ਪਹਿਲਾਂ, ਫਿਰ ਟਰੇਲਾ ਘੁਮਾਉਣਾ ਪੈਣਾ ਖਾਲੀ।
ਹਾਂ ਹੂੰ ਹੂੰ
ਠੀਕ ਨੀ?
ਹੂੰ ਚੱਲੀਏ ਫਿਰ।
ਇਹਨਾਂ ਦੇ ਵੀ ਧੁੱਪ ਦੰਦੀਆਂ ਵੱਢਣ ਲੱਗ ਜਾਂਦੀ ਹੁਣ ਦਿਨ ਮਾ,
ਆਹੋ ਮੌਸਮ ਫਰਕ ਪੈ ਗਿਆ।
ਫਰਕ ਪੈ ਗਿਆ ਮੌਸਮ ਨੂੰ, ਮੌਸਮ ਨੂੰ ਪੈ ਗਿਆ ਫਰਕ ਹੁਣ। ਚੱਲ ਚੱਲੀਏ ਫਿਰ, ਦੇਖੀਏ ਕੰਮ ਧੰਦਾ ਹੋਰ।
ਚੱਲ ਚੱਲੀ।
ਆਏ ਅਸੀਂ ਦੋ ਵਜੇ ਹੋ ਜਾ ਕਾਇਮ ਜੀ। ਸੁੰਨ ਜੇ ਕਾਹਦੇ ਸਾਲੇ ਸਾਰੇ ਸੁੰਨ ਜੇ ਹੋਏ ਪਏ ਆ। ਲੈ ਡੇਢ ਵਜੇ, ਬਸ ਠੀਕ ਹੈ, ਡੇਢ ਵਜੇ ਆ ਜੂਗੇ ਅਸੀਂ ਤਾਂ ਆ ਜਾਣਾ, ਤੁਸੀਂ ਕਾਇਮ ਰਹੋ ਬਸ। ਸਤਿ ਸ਼੍ਰੀ ਅਕਾਲ ਜੀ।
ਗੱਲ ਜੀ।
ਹੂੰ ਸਤਿ ਸ਼੍ਰੀ ਅਕਾਲ ਜੀ। ਮੁੰਡਾ ਉੱਠੋ, ਉਹ ਲਵਾਊਗਾ ਹੁੱਡ ਇਹਨੂੰ, ਹੁੱਡ ਹੁੱਡ ਹੱਡ ਹੁੱਡ ਲਵਾਊ ਹੁਣ। ਇਹ ਲੈ ਪਾਈ ਗਿਆ ਇੱਕ ਵਾਰ ਤੂੰ ਥੱਲੇ ਢਿੱਲਾ ਕਰ ਇਹਨੂੰ, ਰੱਖ ਲਾ ਗਿਆ। ਹਾਂ ਘੁੰਮਦਾ ਤਾਂ ਨਹੀਂ। ਲੈ ਯਾਰ ਏਜੰਸੀ ਵਾਲੇ ਨੂੰ ਆਹ ਦੇਣੀ ਨਹੀਂ ਚਾਹੀਦੀ ਯਾਰ, ਕੋਈ ਨਹੀਂ ਰੱਖਦਾ ਇਹਦੇ ਨਾਲ ਤਾਂ।
ਕੋਈ ਨਹੀਂ ਰੱਖਦਾ। ਚੱਲ ਇਹਦੇ ਸੇਫਟੀ ਤਾਂ ਹੈ, ਬੰਦਾ ਗਿਰਨੇ ਗੁਰਨੇ ਤੇ।
ਉਹ ਨਿਆਣਾ ਨਿਊਣਾ ਅਗਲਾ ਹੁਣ ਕੋਈ ਨਹੀਂ ਬੈਠਦਾ, ਅੱਗੇ ਜਾ ਹੁੰਦਾ ਤਾਂ ਸੇਫਟੀ ਕਾਹਦੀ ਹੈ ਅੱਗੇ।
ਹੁਣ ਤਾਂ ਨਿਆਣੇ ਵੀ ਸੁਧਰ ਗਏ।
ਹੁਣ ਪਤਾ ਕਿਆ ਗੱਲ ਹੈ, ਹੁਣ ਹਰੇਕ ਵਾ ਗੱਡੀ ਖੜੀ ਹੈ, ਅੱਗੇ ਤਾਂ ਸੁਧਾਰੇ ਦੇਣ ਵੀ ਟਰੈਕਟਰ 'ਤੇ ਜਾਂਦੇ ਤੇ, ਜੇ ਕਿਤੇ ਕੁੜੀ ਕੁੜੀ ਨੂੰ ਸੁਧਾਰਾ ਦੇਣ ਆਉਣਾ ਦੇਣ ਜਾਣਾ ਹੈ ਹੈਂ ਤਾਂ ਵੀ ਟਰੈਕਟਰ 'ਤੇ ਜਾਂਦੇ ਤੇ ਤਾਂ ਫਾਇ ਫਾਇਦਾ ਤਾ ਇਹਦਾ।
ਹੂੰ ਹੂੰ
ਹੁਣ ਕਿਹੜਾ ਬੈਠਿਆ ਤੂੰ ਦੇਖੀ ਤੀ ਵੀ ਟਰੈਕਟਰ ਬੈਠੀ, ਅੱਗੇ ਤਾਂ ਸਾਰਾ ਟੱਬਰ ਟਰੈਕਟਰ ਪਰ ਲੱਦ ਲੈਂਦੇ ਤੇ,
ਹੂੰ ਹੂੰ।
ਸਾਰਾ ਟੱਬਰ ਟਰੈਕਟਰ ਪਰ ਹੈ ਕਿ ਨਹੀਂ?
ਇਹਦੇ ਨਾਲ ਤਾਂ ਹੁਣ ਜਿਹੜਾ ਆਸਮਾਨ ਦੰਦੇ ਹੈ ਜਾਂ ਹੁੱਕ ਪਰੇ ਜ਼ੋਰ ਲਾ ਦੇਣ ਹੈ ਕਿ ਨਹੀਂ?
ਹੋਰ ਹੂੰ
ਪਾਤੀ ਬਸ ਠੀਕ ਹੈ।
ਪਾਤੀ ਥੱਲੇ ਪੈ ਗਈ ਥੋੜੀ ਜ਼ਿਆਦਾ।
ਚਲੋ ਤਾਂ ਉੱਪਰ ਕਰ ਲਈ, ਇੱਥੇ ਰੱਖੀ ਇਹਨੂੰ
ਹੂੰ
ਫੌਜੀ ਦਾ ਡੈਡੀ ਕੋਲ ਵੀ ਹੋਊਗਾ ਨਾ।
ਹੈ। ਉਹਦੇ ਪਰ ਨੰਬਰ ਹੋਊਗਾ ਨਹੀਂ, ਕਾਲੇ ਪਾ ਹੋਊਗਾ ਯਾਰ, ਸਿੱਧਾ ਹੀ ਨੰਬਰ ਕਾਲੇ ਨੂੰ ਮਾਰ। ਮੈਂ ਵੀ ਅੱਜ ਸਪਰੇਅ ਕਰਾਉਣੀ ਸੀ, ਹੁਣ ਹਾਸਵੀਰ ਨਹੀਂ ਹੈਗਾ, ਉਹ ਕਣਕ ਲੈ ਕੇ ਗਿਆ ਵੇ ਟਰੇਲਾ।
ਹੂੰ
ਫੇਰ ਹੁਣ ਹੈ ਫੁੱਲੇ ਭਰਨਾ ਤਾਂ ਕਿੰਨੀ ਤੇ ਕਣਕ ਦੀ ਹੈ ਬਈ।
ਫੁੱਲ ਭਰ ਗਿਆ ਟਰਾਲਾ, ਟਰਾਲਾ ਫੁੱਲ ਭਰ ਗਿਆ ਉਹ।
ਫੇਰ ਤੇਰਾ ਉਹੀ ਗੱਲ ਹੈ, ਰੇਟ ਨਹੀਂ ਚੜਿਆ ਇਸੋਂ, ਉੱਥੀ ਫਿਰਦਾ ਰੇਟ।
ਕਣਕ ਦਾ ਰੇਟ ਚੜਿਆ ਹੀ ਨਹੀਂ ਐਤਕੀ, ਛੱਬੀ ਸੌ ਰੁਪਈਆ ਏ। ਉਹ ਐਤਕੀ ਬਹੁਤ ਲੋਕਾਂ ਨੇ ਸਟੋਰ ਕਰ ਲਈ ਨਾ, ਇੱਕ ਜਿਹੜਾ ਰੌਲਾ ਜਿਹਾ ਪੈ ਗਿਆ ਤਾ।
ਉਹ ਯਾਰ ਪਾਲ ਦਾ ਪਾਰ ਦਾ ਰੇਟ ਵਧਿਆ ਪਿਆ, ਅਗਲੇ ਨੇ ਸਭ ਨੇ ਜਮ੍ਹਾਂ ਕਰ ਲਈ ਕਣਕ, ਹੁਣ ਰੇਟ ਨਹੀਂ ਵਧਿਆ ਕਣਕ ਦਾ। ਓ ਇਹਨੂੰ ਰਹਿਣ ਦੀ, ਖੁੱਲ ਗਿਆ ਦੇਖ ਤੇ ਪਿੱਛੇ ਹੱਲੇ ਹੱਥ ਨਾਲ ਖੋਲ ਲਾ, ਖੁੱਲ ਗਿਆ।
ਖੁੱਲ ਗਿਆ ਇੱਕ ਮਿੰਟ,
ਹੁਣ ਆਹ ਖੁੱਲਣਾ ਪਹਿਲਾਂ, ਉਹਨੂੰ ਖੋਲ। ਹੁਣ
ਬਸ ਆਹ ਇੰਨਾ ਕੁ ਰਹਿਣ ਦਿੰਦੇ ਆ ਵਿੱਚ।
ਮੈਂ ਤਾਂ ਸਵੇਰ ਦਾ ਰੇਹ ਪਾਉਣ ਲੱਗਿਆ ਵੱਜ ਦੇਸੀ ਰੇ, ਕੱਲ ਦੀ ਦਿਹਾੜੀ ਵੀ ਲੱਗੂਗੀ ਹੈ ਬਈ, ਕੱਲ ਦੀ ਵੀ ਲੱਗੂਗੀ।
ਹੂੰ
ਦੇਖ ਤਾਂ ਹੁਣ ਪੰਜਾਬੀ ਹੋਰ ਲਿਆਉਣੀ ਪਊਗੀ।
ਇਹਦੇ ਤਾਂ ਵਿੱਚ ਫਿਕਸ ਹੈ ਨਟ, ਇਹ ਘੁੰਮ ਜਾਣਾ,
ਹਾਂ ਇਹਨੂੰ ਚਾਬੀ ਹੋਰ ਚਾਹੀਦੀ ਆ। ਹਾਂ
ਘੁੰਮਦਾ ਗੋਲ ਹੋਣਾ ਨਟ।
ਦੇਖ ਦੇਖ ਟਾਈਟ ਕਰਕੇ ਫਸਾ ਇਹਨੂੰ।
ਇਹਦੇ ਛਤਰੀ ਲਾਉਣੀ ਉਹਨੇ ਆਪੇ ਖੋਲਣਾ ਤਾਂ
ਹੋਰ ਇਹਨੇ ਖੋਲ ਕੇ ਲੈ ਜਾਣੇ।
ਇਹ ਖੋਲਦੀ ਸਿਰੇ ਪੇ ਚੱਕੀ ਆਉਂ ਕਹਿੰਦਾ
ਹਾਂ,
ਚੱਕੀ ਨੇ ਹੁਣ ਆਹ ਖੋਲਣਾ ਠੀਕ ਨਹੀਂ।
ਉਹੀ ਤਾਂ ਹੈ, ਆਪ ਖੋਲ ਹਥਿਆਰ ਇਹਦੇ ਚਾਬੀਆਂ ਦੇ ਟਰੈਕਟਰ ਦੀਆਂ
ਉਹਦੇ ਪਾ ਹਥਿਆਰ ਹੋਣੇ ਸਾਰੇ ਸਾਡੇ ਪਾਸੇ ਆ ਕਿਹੜਾ
ਕਿਹੜੇ ਦੀਆਂ?
ਉਹਦੀਆਂ।
ਦੂਏ ਦੀਆਂ ਉਹਨਾਂ ਛੋਟੀ ਹੈ ਉਹ ਨਹੀਂ ਦੀ ਕੋਈ।
ਹਾਂ ਲੈ ਬੜੇ ਹੱਡ ਬਰੀ ਆਪਣੇ ਦਿਵੀਆਂ
ਆ ਘੁੰਮਦਾ ਨਹੀਂ ਹੈ।
ਉਹਨੂੰ ਦੱਸਦਾ ਉਹਦੇ ਪਾ ਜਾਂਦੇ ਤੁਸੀਂ ਉਹਨੇ ਆਪੇ ਕੰਮ ਕਰ ਦੇਣਾ ਤੁਹਾਡਾ।
ਤੇ ਰਹਿਣ ਦੇ ਰਹਿਣ ਦੇ। ਆ ਚੀਜ਼ ਹੈ ਨਾ ਨਾਟਾ ਆ, ਦੱਸ ਦੱਸ ਮੈਨੂੰ, ਇਹੀ ਚੀਜ਼ ਹੈ ਨਾ ਉੱਪਰ ਉੱਪਰ ਆਹੀ ਹੈ, ਇਹਨੂੰ ਲੱਗਣੀ ਚਾਹੀਦਾ ਚਾਹੀਦਾ।
ਹਾਂ ਬਸ ਬਸ,
ਤੇ ਪੰਡ ਜਗਾ ਫਿਰ ਮੈਨੂੰ ਬਰਸੀਨ ਦੀ, ਫਿਰ ਮੈਂ ਚਾਬੀ ਲਿਆਉਂਦਾ ਇਹਦੇ ਮੇਜ਼ ਦੀ।
ਟੁੱਟ ਗਈ।
ਹਾਂ ਉਹ ਪਰਲਾ ਖੋਲਦਾ ਜਿਹੜਾ ਲੱਗਦਾ ਉਹਨੂੰ ਖੋਲਦਾ।
ਆਹੋ ਪਿਛਲੇ ਖੋਲ ਦਿੰਨੇ ਮੈਂ।
ਆਹੋ ਮੈਂ ਲਿਆਉਂਦਾ ਜਾ ਕੇ, ਉਹ ਪੰਡ ਜਗਾ ਦੇ ਮੈਨੂੰ ਇੱਕ ਵਾਰੀ। ਠੀਕ ਨਹੀਂ ਵੱਡੀ ਪਈ ਆ, ਬੰਦਾ ਨਹੀਂ ਤਾਂ ਮਿਲਦਾ, ਇਹ ਤਾਂ ਆ ਗਿਆ ਹੁਣ। ਕਹਿੰਦਾ ਖੋਲਣੇ ਮੈਂ ਪਹਿਲਾਂ ਪੰਡ ਚਕਾ, ਠੀਕ ਨਹੀਂ? ਅੱਜ ਨਟ ਫੇਰ ਆਹ ਪਾਲਾ ਕੋਲ ਪਾਈ ਨਹੀਂ ਜਾਣਾ ਆਪਣਾ।
ਦੋ ਨਾਟ ਅੜ ਗਏ ਬਾਈ।
ਮੱਕੀ ਨੂੰ ਮੱਕੀ ਨੂੰ ਕੀ ਹੋ ਗਿਆ?
ਹੈ ਮੱਕੀ ਸਵੇਰੋਂ ਡਾਲਾਂ ਚੜਾਇਆ ਮੈਂ ਜਾਂ ਗਿਆ ਉੱਥੇ ਉਹੀ ਕੰਮ ਉਹੀ ਕੰਮ ਪਾਗਲ ਕੌਮ ਆ ਗਈ ਰਾਤ ਫੇਰ ਉੱਥੇ।
ਮੱਕੀ ਨੂੰ ਕੀ ਹੋ ਗਿਆ? ਹੂੰ ਕੀ ਹੋ ਗਿਆ? ਹੂੰ ਕਿੰਨੇ ਕੁ ਪਾ ਪੱਟ ਦੀ
ਹੋਰ ਆਏ ਕੋਈ ਲੈ ਨਾ ਆਏ ਹਲੇ ਨੇ ਖਾ ਖਾ ਜ਼ਰੂਰ ਥਾਈ ਆਏ ਪੜਦੀ ਦਾਣਾ ਤਾਂ ਖਾਧਾ ਹੀ ਨਹੀਂ ਹਲੇ ਨੇ, ਦਾਣਾ ਨਹੀਂ ਖਾਧਾ।
ਮੁਸਕ ਆ ਗਿਆ ਉਹਨੂੰ।
ਮੁਸਕਾ ਆ ਗਿਆ, ਮੁਸਕ ਤਾਂ ਦਵਾਈ ਲੱਗੀ ਵੀ ਆ ਉਹਨੂੰ ਮੱਕੀ ਨੂੰ, ਥੋੜਾ ਆਤੇ ਮਜਬੂਰ।
ਫੇਰ ਨਾ, ਮੁਸਕ ਤਾਂ ਆਇਆ ਤਾਂ ਹੀ ਉਹਨੇ ਪੱਟੀ ਆ ਉਹਨੂੰ। ਉਹ ਕਿਹੜੇ ਜਾਣ ਕੇ ਪੱਟਦੇ ਆ।
ਮੁਸਕ ਤਾਂ ਉਹਨੂੰ ਇਹਨੂੰ ਸਾਲੀ ਜਾਤ ਨੂੰ ਇਹਨੂੰ ਮੁਸਕ ਤਾਂ ਜਾਤ ਨੂੰ ਆਏ ਜਾਂਦਾ ਇਹਨੂੰ।
ਉਹ ਮੁਸਕ ਆ ਗਿਆ, ਦਾਣਾ ਲੱਭਿਆ ਨਹੀਂ ਉਹਨੂੰ।
ਦਾਣਾ ਲੱਭਿਆ ਵੀ ਹੈ, ਦਾਣਾ ਖਾਧਾ ਨਹੀਂ ਫਿਰ ਹਲੇ ਨੇ।
ਦਵਾਈ ਵਾਲਾ ਦਾਣਾ ਤਾਂ ਫਿਰ
ਹਾਂ ਮਾਰ ਗਿਆ ਜਿੱਥੇ ਨੂੰ ਲੱਗਿਆ ਉੱਥੇ ਨੂੰ ਮੂੰਹ ਮਾਰ ਗਿਆ ਰਲਾ ਖਾਦਾ। ਹੁਣ ਰੱਸੀ ਲਾ ਕੇ ਆਉਣੀ, ਰੱਸੀ ਲੈ ਕੇ ਆਇਆ ਹੁਣ।
ਬਸੂੜੀਆਂ
ਆਹ ਕਿਆ ਕਰੂਗਾ ਬੰਦਾ।
ਹੁਣੀ ਪਰ ਲਾਉਣੀ ਭਾਈ ਛ- ਛਤਰੀ ਆ ਨਾ
ਆਹ
ਬਈ, ਹੁੱਡ ਲਾਉਣੀ, ਹੁੱਡ ਕਹਿੰਦੇ।
ਚੌਥਾ ਚੌਥੀ ਟਰੇਲੀ ਰੇਹਦੀ ਆ ਹੁਣ ਜਿਹੜੀ ਭਰਦੀ ਹੈ ਰੇਹਦੀ, ਚੌਥੀ ਟਰੇਲੀ ਭਰਨ ਲੱਗੇ ਹੋਏ ਆ।
ਚੌਥੀ ਕਿਆ ਅੱਛਾ ਅੱਛਾ
ਉਹਦੇ ਬਾਅਦ ਤਾਰ ਕੇ ਆਉਣਾ ਗੰਨਾ ਕਿਸੇ ਦਾ ਵੱਢਿਆ ਪਿਆ ਕਹਿੰਦੇ ਸੀ, ਕੱਲ੍ਹ ਨੂੰ ਫੇਰ ਦਿਹਾੜੀ ਲੱਗੂਗੀ।
ਅੱਛਾ।
ਠੀਕ ਨੀ ਹੋ?
ਉੱਥੇ ਆ।
ਹਾਂ
ਕਿੰਨੀ ਕਰਾਂ ਦੇ ਉੱਥੇ?
ਕਿਆ ਰੇ ਬਸ ਆਹ ਟਰੇਲੀ ਹੋਣੀ ਇੱਕ।
ਉੱਥੇ ਆ ਜੂਗਾ ਉਰੇ ਕਿੰਨਾ ਦਾ
ਹਾਂ ਤੀ ਕਿਆ ਚੌਥੀ ਹੋ ਜਾਣੀ ਆਹ।
ਚੱਲ ਮੈਂ ਲਾਪਰੀ ਖੜਾ ਗਿਆ ਵਾ। ਹਾਂ,
ਆਹ ਨਹੀਂ ਖੁੱਲਦੇ, ਨਟ ਅੜ ਗਿਆ, ਦੋ ਨਟ ਅੜ ਗਿਆ।
ਕਦੋਂ ਖੁੱਲਦੇ?
ਇੱਕ ਤਾਰ ਲਾਉਣੀ, ਰੱਸੀ ਲਾਉਣੀ ਪੈਣੀ ਉੱਥੇ ਜਾ ਕੇ।
ਹਾਂ, ਕਿ ਰਹਿੰਦੇ ਲੱਗੇ ਰਹਿੰਦੇ ਆ ਦੋ ਦਿਨ।
ਹਾਂ ਇੱਕ ਪਾਣੀ ਲੱਗਣਾ ਕੱਲ ਨੂੰ ਮੱਕੀ ਨੂੰ। ਬਸ ਇਹ ਵੀ ਕਾਲਾ ਬਹੁਤ ਹੈ, ਕਹਿੰਦਾ ਹੁੱਡ ਲਵਾ ਕੇ ਲਿਆਉਣੀ ਆ।
ਛਤਰੀ ਲਾਉਣੀ ਆ ਤਾਂ ਤਰ ਕੇ ਜਾਣਾ।
ਗੱਲ ਕਰੀ ਵੀ ਹੋਣੀ ਕਿਸੇ ਨਾਲ, ਪਤਾ ਨਹੀਂ ਮਰੰਡੇ ਮਰੰਡੇ ਕਿੱਥੇ ਕਰੀ ਹੈ।
ਕਿੱਥੇ ਲਾਉਣੀ ਆ? ਲਵਾ ਲਿਆ ਫਿਰ,
ਲਵਾ ਲਿਆ ਲਵਾ ਲਿਆ, ਇਸਦਾ ਭਾਈ ਹੌਲੀ ਹੌਲੀ ਲਵਾਉਂਗੇ ਹਲੇ।
ਕਾਲੀ ਕਰ ਗਿਆ, ਕਾਲੀ ਕਰਤਾ ਇਹ।
ਹੈ ਆਹੋ ਫਿਰ
ਇਹਨੇ ਮਗਰਾੜ ਗਲਾਉਣੇ ਆ, ਮੈਂ ਕਰੀ ਹੋਈ ਆ ਹੁੱਡ ਪਤਾ ਫਿਰ ਬਾਅਦ ਮੈंने ਕਹਿਣਾ ਮੱਥੇ ਲਵਾ ਲੈਣੀ ਸੀ।
ਹਾਂ ਹਾਂ
ਹਾਂ,
ਮਗਰਾੜ ਮਾ ਗਲੀ ਨਹੀਂ ਨਿਕਲਣੀ ਚਾਹੀਦੀ,
ਮਗਰਾੜ 'ਚ ਗਲੀ ਨਿਕਲਣੀ ਉਰੇ ਤਾਂ ਜਿਹੜੀਆਂ ਕਰਾਲੀ ਲੱਗਣੀ ਆ। ਆ ਸਾਲੀ ਦੂਏ ਲੋਟ ਲੱਗਣੀ ਜਿਵੇਂ ਆਪਣੇ ਦੂਏ ਦੇ ਨਹੀਂ ਲੱਗੀ ਵੀ ਬੜੇ ਅਰਜਨ ਦੇ, ਉਸ ਤਰ੍ਹਾਂ ਲਵਾਉਣੀ ਸੀ।
ਮਗਰਾੜ ਮਾ ਗਲੀ ਨਹੀਂ ਨਿਕਲਣੀ ਚਾਹੀਦੀ। ਹੂੰ
ਮੈਂ ਬੰਦੇ ਪਤਾ ਕਰਿਆ ਹੋਇਆ ਹੈ, ਮਹਿੰਗੀ ਹੈ, ਹੈ ਮਹਿੰਗੀ ਹੈ, ਤੇਈ ਹਜ਼ਾਰ ਦੀ ਹੈ ਛਤਰੀ।
ਹਾਂ ਪਲੇਟ ਪੈਰ ਬਣਨਾ ਚਾਹੀਦਾ ਉਹਦਾ। ਹੋ ਉਹ ਥੱਲੇ ਮਗਰਾੜ ਦੇ ਵਿੱਚ ਫਿੱਟ ਹੋਣੀ ਆ,
ਛਤਰੀ ਸਾਰਾ ਕੁਝ ਹਾਂ, ਉੱਪਰ ਤੇ ਜੂਹ ਵਾਂਗ ਜਿਵੇਂ ਆਪਣੇ ਅਰਜਨ ਦੀ ਗਿਰਦੀ ਤੀ ਐਂ ਗਿਰਦੀ।
ਗਿਰਨੇ ਵਾਲੀ ਤਾਂ ਕਰਾਉਣੀ ਨਹੀਂ।
ਉਹ ਗਿਰਨੇ ਵਾਲੀ ਕਰਾਉਣੀ ਨਹੀਂ ਹੈਗੀ, ਉਹ ਜੇ ਖੋਲਣਾ ਪੈਪ ਤਾਂ ਟੇਢੀ ਲੱਗਦੀ ਐ, ਉਹ ਗਿਰਦੀ ਨਹੀਂ, ਪਲੇਨ ਨਹੀਂ ਹੈਗੀ ਵਿੱਚ।
ਹਾਂ ਅੱਜ ਪਈ ਥੱਲੇ ਤੇ ਐ ਡੇਢੀ ਜਾ ਕੇ ਐ ਲੱਗਣੀ ਐ।
ਹਾਂ ਹਾਂ
ਆਹੋ ਉਹ ਖੁੱਲਦੀ ਨਾ ਕਰਾਈ ਉੱਪਰ ਤੇ ਹਿੱਲੀ ਜਾਂਦੀ ਐ ਉਹ ਤੇ ਬੈਲਡੇ ਕਰਾਉਂਦੇ ਫਿਰੀ ਏ।
ਹੂੰ ਲੈ ਦੇਖੀ ਮਾੜਾ ਜਿਹਾ ਗੇੜਾ ਜਿਹੀ ਲਿਆ ਮੈਂ।
ਉਹ ਗੀੜਾ ਕਿਆ ਲਾਉਣਾ ਹੁਣ, ਹੱਥ ਤਾਂ ਖੁੱਲੇ ਪਏ ਤੇ ਅੱਧੇ ਉਹ ਖੁੱਲੇ ਆਹ ਰੰਗਦਾਰ ਨਹੀਂ ਹਿੱਲ ਗਏ ਯਾਰ, ਹਿੱਲਦਾ ਆਹ।
ਕੁਛ ਨਹੀਂ, ਠੀਕ ਆ। ਉਹ ਨਹੀਂ ਹਿੱਲਦਾ, ਉਹ ਹਿੱਲਦਾ ਕਿੱਥੇ ਆ ਇਹਦਾ? ਲਈ ਤਾਂ ਕਿਹੜੀ ਚਾਬੀ ਨਹੀਂ ਲੱਗਦੀ ਨੂੰ।
ਅਸੀਂ ਸਾਰਾ ਕੁਝ ਕਰਕੇ ਦੇਖ ਲਿਆ, ਦੇਖ ਦੇਖ ਲਿਆ।
ਥੱਲੇ ਥੱਲੇ ਉਹ ਹੋਣਾ ਇਹਦੇ ਘੁੰਮਦਾ।
ਥੱਲੇ ਤਾਂ ਹੈ ਉਹ ਨਹੀਂ, ਇਹਦੇ ਵਿੱਚ ਆ ਨਟ।
ਹਾਂ, ਫਰੀ ਹੋ ਗਿਆ ਫਿਰ ਇਹ।
ਉਹ ਫ੍ਰੀ ਨਹੀਂ ਹੋਇਆ, ਆਹ ਚੀਜ਼ ਹੈ ਯਾਰ, ਆਹ ਨਹੀਂ ਖੁੱਲਦੇ ਤਾਂ ਖੁੱਲੇ ਪਈ ਏ, ਇਹ ਖੁੱਲੇ ਮੈਨੂੰ ਖੋਲਣ ਲੱਗਿਆ ਪਿਆ।
ਕਿਆ ਨਹੀਂ ਖੁੱਲਦਾ।
ਹਾਂ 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 ਹਾਂ, ਐ ਸਲਿੱਪ ਕਰਦਾ।
ਟੈਟ ਆ ਬਹੁਤ, ਗੋਟੀ ਲੱਗੂਗੀ।
ਬੂਟੀ ਹੋ ਗਿਆ ਲੈਣਾ ਹੁਣ, ਬੂਟੀ ਮਿਲੂਗੀ ਨਾ ਤੇ ਇਹ ਕਿੱਥੇ ਲੱਗਣੀ ਆ ਯਾਰ। ਆਹੋ ਲੱਗਦਾ ਇਹਦਾ, ਉਹ ਵੀ ਸਲਾਈ ਕੋਈ ਕਰਦਾ। ਵਾਹ ਆ
ਟੈਟ ਤਾਂ ਆਪਣੇ ਲਈ ਬਹੁਤ ਤੇ।
ਬਹੁਤ ਟਾਈਟ ਤੇ ਉਹਦੇ ਵੀ ਆਇਓ ਹੁਣ ਉੱਪਰ ਨੂੰ ਹਨਾ
ਹੂੰ
ਘੁੰਮਦਾ ਯਾਰ, ਘੁੰਮਦਾ। ਕਿੰਨੀ ਹੋ ਗਈ ਕਣਕ ਹੈ ਬਈ?
ਕਣਕ ਹੈਗੀ ਫੁੱਫੜ ਜੀ ਇੱਕ ਸੌ ਪੈਂਤੀ ਕੁਇੰਟਲ।
ਇੱਕ ਸੌ ਪੈਂਤੀ।
ਹੂੰ
ਰੇਟ ਤਾਂ ਕੁਝ ਨਹੀਂ ਵਧਿਆ ਇਸ ਤੋਂ ਤਾਂ।
ਸਵਾ ਛੱਬੀ ਸੌ ਤੀ, ਛੱਬੀ ਸੌ ਪੱਚੀ ਰੁਪਈਆ।
ਹਾਂ,
ਹੂੰ
ਫਿਰ ਤਾਂ ਕੁਝ ਨਹੀਂ ਫਰਕ ਪਿਆ। ਪੱਚੀ ਛੱਬੀ, ਹੁਣ ਪੱਚੀ ਸੌ ਤੀਹ, ਹੁਣ ਪੱਚੀ ਸੌ ਤੀਹ।
ਹੈਂ ਪਿਛਲੇ ਸਾਲ ਅੱਧਾ ਕਿੱਲਾ ਵਧੀਆ ਨਹੀਂ ਕੁਝ ਵੀ ਰੇਟ ਆ ਜੀ।
ਹਾਂ, ਫਿਰ ਦਸ ਪੰਦਰਾਂ ਹਜ਼ਾਰ ਦਾ ਫਰਕ ਪਿਆ ਇੰਨਾ ਚਿਰ ਰੱਖ ਕੇ ਹਨਾ।
ਖਰਚਾ ਨਹੀਂ ਪਿਆ ਲੱਗਾ
ਹੁਣ ਖਰਚਾ ਨਹੀਂ ਪਿਆ, ਉਹ ਸਾਲਾ ਤਾਰ ਕੇ ਆਂਦੀ ਜਾ ਕੇ। ਇਹ ਸਾਲਾ ਕਦੇ ਕੰਮ ਲੋਟ ਆਉਂਦਾ ਹੁੰਦਾ। ਹੁਣ ਪਰ ਰੇਟ ਦੇਖ ਕੇ ਰੇਕ ਨਹੀਂ ਰੱਖ ਲਈ ਦੇ ਤੇਰੇ ਦੀ ਭਰਤੇ ਢੋਲ ਹੈ ਨਾ ਹੈ।
ਬਹੁਤ ਕਣਕ ਰੱਖੀ
ਹਾਂ, ਆਏ ਤਾਂ ਹੈ ਯਾਰ, ਪੱਚੀ ਸੌ ਤਾਂ ਉਈਓ ਗਵਰਨਮੈਂਟ ਦਾ ਰੇਟ ਹੈ,
ਕੈਰੇਟ ਗਈ, ਕੈਰੇਟ ਗਈ। ਹੂੰ
ਐਤਕੀ ਪੱਚੀ ਸੌ ਪਚਾਸੀ, ਐਤਕੀ ਮੈਨੂੰ ਲੱਗਦਾ ਪੱਚੀ ਸੌ ਪਚਾਸੀ ਰੁਪਈਆ ਰੇਟ ਹੋਣਾ ਸਰਕਾਰੀ, ਇੱਥੇ ਹੀ ਹੈਗਾ।
ਸਾਢੇ ਪੱਚੀ ਛੱਬੀ ਸੌ ਚਲੇਗੀ ਬਸ ਹੁਣ। ਇਹ ਤਾਂ ਜਦੇ ਸਿੱਟ ਕੇ ਫਾਇਦਾ ਨਵੀਂ ਜੀ, ਥੋੜਾ ਬਹੁਤ ਹੀ ਫਰਕ ਪੈਣਾ।
ਹੂੰ
ਹੁਣ ਕਿੰਨਾ ਕੁ ਪਿਆ ਫੇਰ?
ਹੂੰ
ਚੱਲ
ਸਾਂਭਣੀ ਸੌਖੀ ਹੈ ਨਾ ਇਹ, ਚੱਕਰ ਤਾਂ
ਸਾਂਭਣੀ ਤਾਂ ਹੈ ਔਖੀ ਆ ਹੁਣ, ਜੱਦੀ ਸਾਂਭੀ ਵੀ ਉਹ ਹੈ, ਉਹਦੇ ਵੀ ਨਿਗਾਹ ਰੱਖਣੀ ਪੈਂਦੀ ਹੈ ਸੁਸਰੀ ਤੇ।
ਉਹ ਸੌਖੀ ਸਾਂਭਣੀ ਹੈ ਇਹ। ਜੇ ਕਿਤੇ ਆਲੂ ਉਲੂ ਵਰਗਾ ਹੋਵੇ ਨਾ ਐਟਮ, ਫਿਰ ਪਤਾ ਲੱਗਦਾ।
ਹਾਂ, ਹੋਰ
ਕੱਕ ਦਾ ਕਿ ਢੋਲ ਚ ਪਾ ਕੇ ਦਵਾਈ ਲਾ ਕੇ ਪਾ ਦੇ, ਰਹਿ ਜਾਂਦੀ, ਖਰਾਬ ਨਹੀਂ ਹੁੰਦੀ ਉਹਦੀ।
ਹਾਂ
ਸਲਾਬ ਜੀ ਆ ਜਾਵੇ, ਉੱਥੀ ਘਾਟਾ ਵਾਧਾ ਪੂਰਾ ਹੋ ਜਾਂਦਾ ਜਿਹਦੇ।
ਬਸ ਨਹੀਂ। ਹੂੰ ਕਣਕਾਂ ਕੁਣਕਾਂ ਸਭ ਕੁ ਪਾਣੀ ਮੰਗਦਾ ਬਈ। ਹੁਣ ਲੱਗ ਗਈਆਂ ਮੋਟਰਾਂ ਚੱਲਣ ਕਣਕਾਂ ਨੂੰ, ਸਭ ਕੁ ਪਾਣੀ ਮੰਗਦਾ ਹੁਣ, ਕਣਕਾਂ ਵੀ ਲੱਗਣ ਲੱਗ ਗਈਆਂ ਮੰਗਣ ਪਾਣੀ।
ਹੂੰ।
ਅੱਜ ਨੇਰੇ ਸਨੇਰੇ ਹਸਵੀ ਲਾ ਕੇ ਪਾਉਣੀ ਪੈਣੀ ਰੱਸੀ, ਲੱਗਣਾ ਅੱਧਾ ਘੰਟਾ ਹੀ ਹੈ। ਹੈਂ, ਮੈਂ ਕੱਢ ਕੇ ਡੰਡੇ ਲਾ ਕੇ ਆਉਣੀ ਜੇ ਸਿੰਗਲੇ ਲੱਗੇ ਪਹਿਲਾਂ,
ਹੂੰ ਆਹੋ।
ਠੀਕ ਨੀ? ਆ ਟਰੇਲਾ ਜਿਹਾ ਤਾਰ ਕੇ ਆ ਪਹਿਲਾਂ ਵਿੱਚ ਨੂੰ ਦੇਖ, ਟਰੇਲਾ ਤਾਰ ਕੇ ਹੀ ਜਾਉਂਗੇ ਇਹਨਾਂ ਨੇ, ਫਿਰ ਗੰਨਾ ਤਾਰਨ ਜਾਣਾ, ਫਿਰ ਆਪਾਂ ਉਹਨਾਂ ਨੂੰ ਲਾਇਆਂਗੇ ਟੋਕਾ ਟੱਲਾ ਕਰਕੇ ਕੱਖ ਪਾ ਦੂੰਗਾ ਮੈਂ ਇੰਨੇ ਨੂੰ, ਠੀਕ ਨੀ ਗੱਲ? ਲਾ ਕੇ ਆਉਣੇ ਡੰਡੇ, ਨਹੀਂ ਸਵੇਰੇ ਉਹਨੇ ਫੇਰ ਉਹਨਾਂ ਨੇ ਕੀ ਕੰਮ ਕਰਨਾ
ਉਹ ਯਾਰ ਗੁਲਾਬ ਦੇ ਹੁੰਦਾ ਸਿਰਾ ਆਉਂਦਾ, ਸਿਰਾ ਆਉਂਦਾ
ਹੈ? ਕਿਤੇ ਗਾਹਾਂ ਗਏ ਹੋਣਾ ਹੈ।
ਲੇਜ਼ਰ ਲਵਾਉਣਾ ਉਹਨਾਂ ਨੇ, ਲੇਜ਼ਰ ਲਵਾਉਣਾ ਉਹਨਾਂ ਨੇ।
ਹੈ ਲੇਜਰ ਚਮਕੌਰ ਜਾਣਾ ਹੁਣ।
ਨਹੀਂ, ਆਹੀ ਦਿਖਾ ਦੇਣਾ ਵੀ ਆਹ ਚੀਜ਼ ਹੈ।
ਆਹੋ, ਆਹੀ ਦਿਖਾ ਦੇ ਵੀ ਆਹ ਚੀਜ਼ ਆ ਭਾਈ।
ਹੂੰ
ਹਾਂ, ਚੱਲੇ ਵਧੀਆ, ਠੀਕ ਹੈ ਇਹਨਾਂ ਨਾ।
ਆਹੋ ਠੀਕ ਹੈ, ਉਹ ਤਾਂ ਫੜ ਲਿਆ ਹੁਣ ਉਹਨਾਂ ਨਹੀਂ ਫੜ ਲਿਆ ਗੋਟੀ ਭੰਨੇ ਨਾ ਨਹੀਂ। ਹਾਂ
ਲੋ ਜੀ ਬਾਈ,
ਲਹੂ ਪੀ ਲਿਆ ਇਹਨੇ ਤਾਂ ਸਾਲੇ ਨੇ।
ਰੱਸੀ ਦੀ ਬਣਾਈ ਹੋ ਰਹੀ ਇੱਧਰ।
ਹਨੇਰਾ ਹੋਊਗਾ ਰੇਹ ਪਾਉਂਦੇ ਨੂੰ, ਜੇ ਲਾ ਲਾਉਂਦੇ ਹੋਰ ਪੜ ਦੇਣੀ ਸੀ। ਓ ਹੋਰ ਰਾਤ ਰਾਤ ਸਾਲਾ ਮੂੰਹ ਮਾਰ ਗਿਆ, ਦੇਖ ਲੈ ਹੈ ਬਹੁਤ ਆ ਗੰਨੇ ਕਰਕੇ ਯਾਰ, ਹੈ ਕਿ ਨਹੀਂ?
ਸੂਰ ਆ ਰਿਹਾ, ਮੱਕੀ ਪੱਟ ਗਿਆ ਕੱਲ ਆ ਕੇ ਰਾਤ। ਹੈਂ ਹੂੰ
ਇੱਕ ਆਉਂਦੀ ਡਾਰੇ ਆ ਇਹ, ਇੰਨਾ ਸੂਰ ਆ ਬੇਅੰਤ।
ਹੂੰ
ਹੁਣ ਵੀ ਸਾਲਾ ਗੰਨੇ ਮਖੜਾਕਾ ਹੁੰਦਾ, ਇਹਨਾਂ ਰਾਤ ਨੂੰ ਫੇਰ ਬਾਹਰ ਨਿਕਲਣਾ ਚਾਹੀਦਾ। ਹੁਣ ਆਏ ਆ ਜੇ ਮਾੜਾ ਹੀ ਵੱਜ ਗਿਆ ਡਰਦਾ ਫਿਰ।
ਨਾ ਤੇ ਭੱਜ ਜੂਗਾ ਡਰ ਕੇ।
ਹੁਣ ਆਏ ਨਾ ਹਵਾ ਨਾਲ ਵੀ ਹਿਲਦੀ ਰਹਿੰਦੀ ਆ ਇਹ, ਇਹ ਡਰਦਾ ਸਾਲੇ ਨੇ ਰਾਤ ਨੂੰ ਜੇ ਮੂੰਹ ਲਾ ਕੇ ਇਹਦੇ ਕ੍ਰਾਸ ਨਹੀਂ ਹੋ ਸਕਦਾ, ਬਸ ਇੰਨਾ ਫਰਕ ਹੈ। ਠੀਕ ਨਹੀਂ?
ਬਾਕੀ ਇਹਦਾ ਸਵੇਰੇ ਪਤਾ ਲੱਗੂਗਾ ਹੁੰਦਾ ਕਿ ਨਹੀਂ।
ਤੇ ਸਵੇਰੇ ਦੇਖਦੇ ਆ ਹੁਣ, ਤੇ ਨਹੀਂ ਡਬਲ ਕਰ ਦੂੰਗਾ, ਹੋਰ ਕੀ ਕਰਨਾ।
ਹਾਂ ਆਹੋ।
ਠੀਕ ਨਹੀਂ? ਆ ਰੱਸੀ ਡਬਲ ਆਏ ਘੁੰਮ ਜਾਣੀ ਆ, ਤਾਂ ਪਹਿਲਾਂ ਗੋਲੀ ਲੱਗਿਆ ਜੇ ਡਬਲ ਘੁੰਮ ਜਾਣਾ ਇਹਨੇ।
ਹੂੰ
ਹੋਰ ਕੋ ਕਰੀਏ ਵੀ ਕਿਆ ਹੁਣ। ਹੋ
ਇੱਕ ਡੰਡਾ ਗੱਬੇ ਕੱਢ ਕੇ ਤੇ ਸਿਰੇ ਬੰਨਦੇ ਬਸ।
ਆ ਤਾਂ ਮੈਂ ਮਮਗੇਲੀਆਂ ਮਗੂਲੀਆਂ ਬਣਾ ਬਣਾ ਤੇ ਸਾਜਰੀ ਦੋ ਘੰਟੇ ਲਾ ਕੇ ਭਈਏ।
ਹੂੰ ਚਮਕੀਲੀਆਂ ਵੀ ਬਣਾਤੀ ਸਾਰੀਆਂ ਇੱਧਰ।
ਹੋਰ ਕਿਆ,
ਪਾਣੀ ਲੱਗੂਗਾ ਬਸ ਕੋਈ, ਹੁਣ ਦੇਖਦੇ ਆ।
ਪਾਣੀ ਖੁੱਲਾ ਹੀ ਪੈਣਾ, ਖੁੱਲਾ ਹੀ ਪੈਣਾ।
ਹੂੰ
ਆਪੇ ਜਾਈ ਜਾਣਾ ਸਾਰੇ ਸਾਈਡਾਂ 'ਚ ਆਪੇ ਹੌਲੀ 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 ਹੌਲੀ।
ਹੂੰ
ਇਹ ਕਿਹੜੇ ਡਾਕਰ ਆ ਵੀ ਬੀਜ ਮਰ ਜੂਗਾ, ਦੂਏ ਦਿਨ ਜੰਮਿਆ ਹੋਣਾ ਇਹਨੇ।
ਆ ਰੇਤਲੀ ਰੇਤਲੀ ਜ਼ਮੀਨ ਆ।
ਠੀਕ ਨਹੀਂ ਗੱਲ? ਰੇਸਲੀ ਜ਼ਮੀਨ ਹੈ ਨਾ, ਉਹਦੇ ਰੱਕਾ ਖੜੇ ਨਾ ਕੁਛ ਹੈ।
ਹੂੰ
ਬਾਹਰ ਰਹਿ ਗਏ ਚਾਰ ਡੰਡੇ ਹੁਣ ਨਾ, ਇੱਕ ਡੰਡਾ ਉਹ ਗੱਬੇ, ਇੱਕ ਉਹ ਸਿਰੇ ਡੇ ਕੋਲੇ ਲੈ ਜਾਣੀ ਫੇਰ ਸਿੱਧੀ।
ਹੂੰ ਬਸ ਗੱਡ ਚੱਲੀਏ, ਚੱਲ ਫਿਰ ਨਵੇੜ ਕੰਮ ਚੱਲੀਏ।
ਹਾਂ ਆਹੀ ਡੰਡਾ ਇੱਕ
ਬਾਈਕੇ ਗੱਡ ਹੋਣਾ, ਗੱਬੇ ਕੱਢ ਦੇ ਬਸ।
ਇੱਟ ਇੱਟ ਚੱਕ ਲਿਆ।
ਬਈ ਸੈਂਟਰ ਜੇ ਚ ਗੱਡ ਕੇ ਉਰੇ ਚੱਲ। ਹੂੰ ਆ ਵੀ ਵਧੀਆ ਰਹੇ, ਇੰਨੀ ਕੁ ਕਣਕ ਬੀਜਤੀ ਆਪਾਂ ਨੇ। ਆਹ ਆ ਕਣਕ ਬੀਜੋਗੀ ਇੰਨੀ ਕੁ ਜ਼ਿਆਦਾ।
ਹਾਂ ਬਾਈ ਹੈ ਜਾਨਵਰ ਦਾ ਹੀ ਆ ਪੰਗਾ ਸਾਲੇ ਹੈ ਕਿ ਨਹੀਂ?
ਹੂੰ ਮੱਕੀ ਸਾਲੀ ਕਹਿੰਦੇ ਹਲੇ ਪਕਾਊ ਕਰਨੀ ਤਾਂ ਹੁਣ ਹੀ ਛੱਡਦਾ।
ਇਹ ਤਾਂ ਹੁਣ ਨਹੀਂ ਛੱਡਦਾ। ਤੂੰ ਐਂ ਦੇਖ ਵੀ ਲਿਖੇ ਕਿਹੜੇ ਹਿਸਾਬ ਨਾਲ ਹੈ, ਇੱਥੇ ਨੂੰ ਉੱਥੇ ਤੇ ਆਇਆ ਬੇਅੰਤ ਆ ਵੀ ਲਿਖਿਆ ਵਾ ਦੇਖ, ਉੱਥੇ ਤੇ ਡਾਰੇ ਗਈ ਵੀ ਉਹ ਗੰਨੇ ਤੇ ਸਿੱਧੀ ਆਏ।
ਹਾਂ ਹਾਂ
ਹੁਣ ਗੰਨੇ ਵਾਲੇ ਨਟਕੀ ਜਾਂਦੇ, ਸਰੋਂ ਮੈਂ ਲੁਕਣ ਲੱਗ ਗਏ।
ਹੂੰ
ਗੋਭੀ ਸਰੋਂ ਦੇਖ ਹੁਣ ਕਹੀ ਖੜੀ ਆ, ਉਹਦੇ ਬਾਅਦ ਪਤਾ ਲੱਗਦਾ ਫੇਰ ਲੁਕਣੇ ਦੀ ਜਗ੍ਹਾ ਬਹੁਤ ਇਹਨਾਂ ਨੇ।
ਬਹੁਤ ਚ ਲੁਕ ਜਾਣਾ ਨਾ ਜਾ ਕੇ। ਹੂੰ
ਲਿਆ ਤਾਂ ਇੱਥੇ ਕੱਢ ਦਵਾਂ, ਬੱਟ ਲਵਾਂ ਮਾੜਾ ਜਿਹਾ ਲਿਆ।
ਬਗੜ ਦੇ ਉਰੀ। ਇਹ ਤਾਂ ਡਰਾਉਣੇ ਨੂੰ ਬਸ।
ਲਾਹੌਰ ਕਿਆ ਇਹ ਕਰੰਟ ਹੈ ਹੁਣ ਡਰਾਉਣੇ ਨੂੰ ਹੈ, ਡਰਾਉਣੇ ਨੂੰ ਹੈ ਕਿਹੜਾ ਝਟਕਾ ਹੈ।
ਆਹ ਰਸ ਡੰਡਾ ਵੀ ਛੋਟਾ ਜਿਹਾ ਗੱਡ ਹੋਇਆ ਇਹ ਪਤਲਾ, ਇਹਨੇ ਕਿਹਾ ਉਹ ਕਰਨਾ
ਉਹ ਚੱਲ ਇਹ ਤੇ ਕਹਿੰਦੇ ਤਾਰ ਹੈ ਉਹ ਹੈ, ਇਹ ਕਾਸ ਹੋ ਜਾਂਦੀ ਡਿਸਕੋ।
ਬਸ।
ਗਾਹਾਂ ਲੈ ਲੈ ਜਿੰਨਾ ਮਰਜ਼ੀ ਕਾਸ ਨਹੀਂ, ਖੁੰਡੇ ਖੜਾ ਗਾਹਾਂ।
ਹਾਂ ਉਸ ਰੇ।
ਜੇ ਹੁਣ ਅਸ ਵੀ ਨਾ ਆਉਂਦੇ ਉਹਦਾ ਹਨੇਰਾ ਹੀ ਗਿਆ, ਸਵੇਰੇ ਉਹ ਖਾਸੀ ਪੜ ਦੇਣੀ ਸੀ ਇਹਨੇ ਫੇਰ।
ਹੂੰ ਇਹਦਾ ਹਲੇ ਸਵੇ ਸਵੇਰੇ ਲੱਗੂਗਾ ਪਤਾ।
ਹੁਣ ਇਹਦਾ ਫਰਕ ਪਊਗਾ, ਇਹਦਾ ਫਰਕ ਪੈ ਜਾਣਾ ਯਾਰ।
ਹਾਂ
ਕ੍ਰਾਸ ਨਹੀਂ ਕਰ ਸਕਦਾ ਇਹਨੂੰ, ਇੰਨਾ ਮੈਨੂੰ ਪਤਾ ਹੈ।
ਹਾਂ
ਇਹਨੂੰ ਕ੍ਰਾਸ ਨਾ ਕਰ ਗਿਆ ਉਹ, ਇਹਦਾ ਲక్ష్ਮਣ ਰੇਖਾ ਸਮਝ ਲਾ।
ਹੋ ਹਾਂ, ਜੇ ਕ੍ਰਾਸ ਕਰੂਗਾ ਡਰ ਕੇ ਕਰੂਗਾ, ਫਿਰ ਖੜੂਗਾ ਨਹੀਂ ਵਿੱਚ, ਨੱਠ ਕੇ ਨਿਕਲੂਗਾ।
ਹਾਂ ਹੂੰ
ਇਹਦਾ ਫਾਇਦਾ ਇੱਕ, ਜੇ ਫਸ ਵੀ ਗਿਆ ਵਿੱਚ ਇਹਨੇ ਸਾਲੇ ਨੇ ਵੱਧ ਕੇ ਨਿਕਲ ਜਾਂਦੀ ਹੈ, ਟੁੱਟਦੀ ਨਹੀਂ, ਫਿਰ ਡਰ ਜਾਂਦਾ ਇਹ ਜਲਾਤੀ ਫਸ ਗਈ ਇਹਦੀ, ਸਮਝਿਆ?
ਟੁੱਟਣ। ਹਾਂ ਹੂੰ
ਆਹ ਫਾਇਦਾ ਬਸ ਇਹਦਾ। ਇਹਦਾ ਹੁਣ ਚੱਲ ਆਪਣੇ ਸੂਰ ਕਰਕੇ ਲਾਈ ਐ, ਜਿੱਦਣ ਜੰਮੇ ਹੀ ਇਹ ਤਾਂ ਬੜੀਆਂ ਲਾਉਣੀਆਂ ਪੈਣੀਆਂ ਆਪਾਂ ਨੂੰ, ਫਿਰ ਡੰਡੇ ਬਾਲੇ ਕੱਢਣੇ ਪੈਣੇ ਬੜੇ, ਹੋ ਡੰਡੇ, ਠੀਕ ਨੀ?
ਬੈਣਾ ਦੇ। ਹੂੰ ਹੂੰ
ਯਾਰ ਆਪਣੇ ਬੂਟੇ ਪੱਟ ਹੋ ਜਾਣੇ ਉੱਥੇ ਜਾਂਤੇ, ਉੱਥੇ ਡੰਡੇ ਚੱਕ ਲੂੰਗੇ ਪੰਜ ਦਸ, ਠੀਕ ਨੀ ਗੱਲ?
ਆ ਪਹਿਲਾਂ ਹੀ ਰੱਖ ਲੈਣਾ ਚੱਕ ਕੇ ਡੰਗਵਾਰ ਜੀ।
ਹਾਂ ਡੰਗਵਾਰ ਜੀ
ਆਹ ਇੱਟ ਪਈ ਰਹਿਣ ਦੇ ਨਾ।
ਆਹੋ, ਰਹਿਣ ਦੇ ਤਾਂ ਫਿਰ ਹੀ ਜਾਣਾ ਇਹਨੇ।
ਲੋ ਜੀ ਲੱਗ ਗਈ ਬਾਈ, ਚੱਲਦੇ ਆ ਹੁਣ।
ਪਰਚੀ ਕਾ ਜਾਣੀ ਐ?
ਹੈਂ, ਪਰਚੀ ਕੱਲ ਨੂੰ ਆਉਂਗੀ, ਪਰਸੋਂ ਜਾਊਗੀ,
ਪਰਚੀ ਪਰਸੋਂ ਨੂੰ ਜਾਊਗੀ, ਕੱਲ ਨੂੰ ਫਿਰ ਪਾਣੀ ਵੀ ਲਾ ਦਈਏ ਇਹਨੂੰ,
ਦੇਖ ਲੈਂਦੇ ਆ।
ਰੇ ਪਾਉਣਾ, ਪਾਣੀ ਵੀ ਲਾ ਦਿੰਦੇ ਇਹਨੂੰ, ਤਾਂ ਹੀ ਨਿਬੜਨਾ ਕੰਮ, ਆਈ ਨੀ ਨਿਬੜਨਾ ਇਹ, ਪਾਣੀ ਤੇ ਲਾਉਣਾ ਪੈਣਾ ਇਹਨੂੰ।
ਆਹੋ ਕੱਲ ਤੂੰ ਪਾਣੀ ਲਾ ਦੀ, ਮੈਂ ਰੇ ਪਾਉਂਗਾ।
ਆਹੋ ਮੈਂ ਸ਼ਾਮ ਨੂੰ, ਹਾਂ
ਕੱਲ ਸ਼ਾਮ ਨੂੰ ਲੈ ਜਾਊਂਗਾ ਪਰਚੀ, ਜੇ ਪਰਚੀ ਆ ਗਈ ਕੱਲ ਸ਼ਾਮ ਲੈ ਜਾਊਂਗਾ।
ਆਹੋ, ਕੱਲ ਨੂੰ ਰੇ ਪਾ ਦੇ ਦਾ ਕੰਮ ਨਿਬੇੜਨਾ, ਰੇ ਪਾ ਕੇ ਸ਼ਾਮ ਨੂੰ ਰਾਤ ਨੂੰ ਇਹ ਬਾਅਦ ਜਾਏ ਉਹਨੂੰ, ਰੇ ਸੁੱਕੇ ਨਾ। ਹਾਂ
ਠੀਕ ਆ। ਬਾਉਣਾ ਕਾਹ ਨਾਲ ਉਹ?
ਯਾ ਸਾਰਿਆਂ ਵਾਲੇ ਬਾਹ ਹੋਣਾ ਉਹ ਛੱਡੀ ਛੱਡੀ, ਡੰਡਾ ਕੱਢਣਾ ਪਊਗਾ, ਖਰੇ ਜਾਣਾ ਨਾ ਕਿ ਕੱਢ ਦੀ ਗੱਬੇ ਇੱਕ
ਫਾਲਿਆਂ ਨਾਲ, ਫਾਲਿਆਂ ਨਾਲ ਪਾ ਕੇ ਰੂਟਾਵੀਟਰ ਪਾ ਕੇ ਬੀਜ ਦੇਣਾ, ਕਰ ਦੇਣਾ। ਆ ਪਿਆ ਬਾਅਦ ਮੈਂ ਕੱਟ ਦਿੰਦੇ, ਪਹਿਲਾਂ ਨੂੰ ਬੰਨ ਦੇ, ਬਾਅਦ ਮੈਂ ਬਲ ਮਾਰ ਦੀ।
ਲੈ ਫੜ ਫੜ, ਇਹ ਲੈ
ਆ ਜਾਊਗਾ ਬਾਲਕ ਇਹਦੇ ਨਾਲੇ ਬੰਨੂਗਾ ਛੱਟੀ ਨਾਲੇ।
ਛੱਡੀ ਨਾਲੇ ਬੰਨਣਾ ਹੋਣਾ ਉਹਨੇ, ਨਹੀਂ ਤਾਂ ਉੱਚਾ ਹੋ ਜਾਣਾ ਇਹਨੇ। ਆ ਛੱਡੀ ਕੇ ਜਾਣ ਲੱਗੀ ਤੂੰ ਤਾਂ ਅਕਸਰ ਨੂੰ ਹੋ।
ਹੂੰ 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 ਹੂੰ
ਲੈ ਠੀਕ ਹੈ, ਦੇਖੀ ਤਾਂ ਉੱਚਾ ਠੀਕ ਹੈ।
ਬਾ ਠੀਕ ਆ, ਇੱਕ ਗੱਬੇ ਡੰਡਾ ਕੱਟ ਦੂੰਗੇ।
ਆਹੋ
ਦੇਖਦੇ ਆ ਹੁਣ ਕਿਆ ਬਣਦਾ।
ਹੁਣ ਤਾਂ ਲੱਗੂਗਾ ਸਵੇਰ ਨੂੰ ਪਤਾ, ਹੁਣ ਤਾਂ ਜਗ੍ਹਾ ਛੱਡੀ ਨੀ ਕਿਧਰੇ ਵੜਦੇ ਨੂੰ।
ਹਾਂ ਇੱਕ ਵਾਰ ਰਾਤ ਨੂੰ ਗਿਆਰਾਂ ਕੁ ਵਜੇ ਨਿਗਾਹ ਮਾਰ ਜਵੇ।
ਬੈਟਰੀ ਚਾਹੀਦੀ ਯਾਰ ਸਾਲੀ ਬੜੀ ਬੜੀ ਬੈਟਰੀ ਹੋਵੇ ਨਾ, ਜਿਹਦੇ ਰੋਸ਼ਨੀ ਉਹ ਸਹੀ ਜਾਵੇ ਮੋਟਰ ਸਾਈ।
ਉਹ ਦੂਈ ਦੂਈ ਦੀ ਬਥੇਰੀ ਚਾਨਣਾ ਏ।
ਉਹ ਸਾਲੀ ਦਾ ਬੱਲਬ ਖਰਾਬ ਹੋ ਗਿਆ ਜਿਹੜੀ ਅਮਰੀਕਾ ਵਾਲੀ ਦੀ, ਉਹ ਉਹਦਾ ਬੱਲਬ ਨਹੀਂ ਮਿਲਦਾ ਹੈਗਾ, ਨਹੀਂ ਉਹਦਾ ਚੱਲਣ ਦਾ ਉਹ ਭਾਲ ਥਾਈ ਜਾਂਦਾ ਤਾ, ਐ ਐ ਘਮਾ ਦੇ ਇੱਕ ਵਾਰੀ ਡਰ ਜਾਂਦਾ ਇੰਨਾ ਜਾਨਵਰ।
ਹੂੰ ਉਹ ਦੂਈ ਬਥੇਰੀ ਆ, ਛੋਟੀ ਦਾ ਚਾਨਣਾ, ਉਹੀ ਲਿਆ ਕੇ ਇੱਕ ਵਾਰ ਨਿਗਾਹ ਮਾਰ ਜੂ।
ਦਸ ਕੁ ਵਜੇ ਬਾਅਦ ਆ ਕੇ ਜਾਂਦੇ ਆ ਹਨਾ, ਦੇਖ ਕੇ ਜਾਉਂਗੇ।
ਹਾਂ ਹੂੰ
ਚੱਲੀਏ ਹੁਣ ਉੱਥੇ ਕੱਢ ਦੇਣਾ ਇੱਕ, ਉੱਥੇ ਕੱਢ ਦੇ।
ਚੱਲ।